ਮੁਹੱਲਾ ਕਲੀਨਿਕਾਂ ਦੇ ਨਾਲ ਤਕਰੀਬਨ ਤੁਸੀਂ ਸੱਤਰ ਅੱਸੀ ਪਰਸੈਂਟ ਫੀਸ ਦੀ ਜਿਹੜੀ ਹੈਗੀ ਹੈ ਲੋਕਾਂ ਨੂੰ ਰਾਹਤ ਮਿਲੀ ਹੈ। ਪਹਿਲਾਂ ਵਾਲੇ ਸਰਕਾਰੀ ਹਸਪੀਟਲ ਜਿਹੜੇ ਬਣਾਏ ਹੋਏ ਸਰਕਾਰਾਂ ਨੇ, ਉਹਨਾਂ ਦੇ ਨਾਲੋਂ ਜ਼ਿਆਦਾ ਸੁਵਿਧਾ ਸਾਨੂੰ ਇੱਥੇ ਮੁਹੱਲਾ ਕਲੀਨਿਕਾਂ 'ਚ ਲੋਕਾਂ ਨੂੰ ਮਿਲ ਰਹੀ ਹੈ। ਬਿਜਲੀ ਛੇ ਸੌ ਯੂਨਿਟ ਮਾਫੀ ਦੀ ਗੱਲ ਕੀਤੀ ਸੀ, ਪਹਿਲੇ ਸਾਲ ਤੋਂ ਹੀ ਇਹ ਲਾਗੂ ਕਰ ਦਿੱਤਾ, ਜਿਹਦੇ ਉੱਤੇ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗਿਆ ਹੈਗਾ। ਆਉਣ ਵਾਲੇ ਦਿਨ 'ਚ ਸੀਐਮ ਸਾਹਿਬ ਕਹਿ ਕੇ ਗਏ ਨੇ ਕਿ ਨਹਿਰੀ ਪਾਣੀ ਨੂੰ ਲੈ ਕੇ ਹੋਰ ਵੀ ਇਲਾਕੇ ਨੂੰ ਵੱਡੀਆਂ ਖੁਸ਼ਖਬਰੀਆਂ ਜਿਹੜੀਆਂ ਅਨਾਉਂਸ ਕੀਤੀਆਂ ਜਾਣਗੀਆਂ। ਸਰਪੰਚ ਉਹ ਚੁਣੋ ਜਿਹੜਾ ਸੱਤਾਧਾਰੀ ਕਿਸੇ ਵੀ ਸਰਕਾਰ ਤੋਂ ਫਾਇਦਾ ਲੈ ਸਕੇ ਔਰ ਲੋਕਾਂ ਦਾ ਭਲਾ ਕਰ ਸਕੇ।
The Unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਤਾਂ ਇਸੇ ਦੇ ਤਹਿਤ ਹਲਕਾ ਮੌੜ ਤੋਂ MLA ਸੁਖਵੀਰ ਸਿੰਘ ਮਾਇਸਰਖਾਨਾ ਮੇਰੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਕਿਵੇਂ ਦੇਖਿਆ ਜਾਵੇ ਇਹਨਾਂ ਤਮਾਮ ਸਾਰੇ ਉਪਰਾਲਿਆਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਲੋਕਾਂ ਨੇ ਜਿਸ ਆਸ ਤੇ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ ਸੀ, ਉਹਨਾਂ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਖਰਾ ਉਤਰ ਰਹੇ ਨੇ। ਅੱਜ ਫਿਰ ਤੀਹ ਮੁਹੱਲਾ ਕਲੀਨਿਕ ਲੋਕਾਂ ਨੂੰ ਹੋਰ ਸਪੁਰਦ ਕਰ ਦਿੱਤੇ ਗਏ ਨੇ, ਜਿਹਦੇ ਨਾਲ ਅੱਜ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਲੋਕਾਂ ਕੋਲੇ ਆਏ ਨੇ, ਜਿੱਥੇ ਵੱਡੇ ਪੱਧਰ ਤੇ ਲੱਖਾਂ ਦੀ ਤਾਦਾਦ 'ਚ ਲੋਕ ਪਹੁੰਚ ਕੇ ਆਪਦਾ ਇਲਾਜ ਕਰਾਏ ਨੇ, ਜਿੱਥੇ ਸਾਰੀਆਂ ਦਵਾਈਆਂ ਮੁਫਤ ਮਿਲ ਰਹੀਆਂ ਨੇ। ਤਿੰਨ ਚਾਰ ਹਜ਼ਾਰ ਰੁਪਏ ਤੋਂ ਜ਼ਿਆਦਾ ਦੇ ਟੈਸਟ ਬਿਲਕੁਲ ਔਨ the spot ਮੌਕੇ ਤੇ ਫ੍ਰੀ ਹੋ ਜਾਂਦੇ ਨੇ ਔਰ ਬੇਸਿਕਲੀ ਸਿਹਤ ਸਹੂਲਤਾਂ ਉੱਥੇ ਮਿਲ ਜਾਂਦੀਆਂ ਨੇ, ਜਿਹਦੇ ਵੱਡੇ ਪੱਧਰ ਤੇ ਇਹ ਆਮ ਪਬਲਿਕ ਨੂੰ ਬਹੁਤ ਵੱਡਾ ਜਿਹੜਾ ਇੱਕ ਰਾਹਤ ਭਰਿਆ ਕਦਮ, ਕਿਉਂਕਿ ਸਿਹਤ ਹੈ ਤੇ ਸਿਹਤ ਦੇ ਨਾਲ ਹੀ ਜਹਾਨ ਹੈ।
ਇਹ ਤੁਹਾਡਾ ਇਲਾਕਾ ਹੈ, ਤੁਸੀਂ ਇੱਥੇ ਜੰਮੇ ਪਲੇ ਖੇਡੇ ਹੋ ਤੇ ਇੱਥੇ ਇੱਕ ਵੱਡਾ ਜਿਹੜਾ ਰੁਤਬਾ ਉਹ ਵੀ ਹਾਸਲ ਕੀਤਾ ਹੈ, ਤਾਂ ਜਿਹੜੀਆਂ ਸਿਹਤ ਸਮੱਸਿਆਵਾਂ ਨੂੰ ਲੈ ਕੇ ਕੀ ਸੋਚਦੇ ਹੋ ਕਿ ਇਲਾਕੇ ਦੇ ਸਾਹਮਣੇ ਕਿੰਨੀ ਕੁ ਵੱਡੀ ਚੁਣੌਤੀ ਸੀ, ਜਿਹੜੀ ਚੁਣੌਤੀ ਨੂੰ ਅੱਜ ਮਾਨ ਸਰਕਾਰ ਦੇ ਵੱਲੋਂ ਕਿਤੇ ਨਾ ਕਿਤੇ ਜਿਹੜਾ ਕ੍ਰਾਸ ਕੀਤਾ ਗਿਆ?
ਜੇ ਆਪਾਂ ਸਿਹਤ ਸੇਵਾਵਾਂ ਨੂੰ ਲੈ ਕੇ ਚੱਲੀਏ ਤਾਂ ਸਭ ਤੋਂ ਵੱਡਾ ਜਿਹੜਾ ਸਾਡੇ ਦੁਖਾਂਤ ਸੀ ਪੰਜਾਬ ਦੇ ਲੋਕਾਂ ਦਾ ਕਿ ਪ੍ਰਾਈਵੇਟ ਹੌਸਪੀਟਲ ਦਿਨੋਂ ਦਿਨ ਤਰੱਕੀ ਕਰ ਰਹੇ ਸੀ ਤੇ ਸਰਕਾਰੀ ਹੌਸਪੀਟਲ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਦਿਨ ਦੀ ਦਿਨ ਲੋਕਾਂ ਦਾ ਇਲਾਜ ਕੱਲਿਓਂ ਖੱਜਲ ਖੁਆਰ ਹੋਣਾ, ਆਮ ਮੱਧ ਵਰਗ ਛੋਟੇ ਲੋਕਾਂ ਦਾ ਵੱਡੇ ਹੌਸਪੀਟਲ ਮਹਿੰਗੇ ਹਸਪਤਾਲਾਂ 'ਚ ਉਹਨਾਂ ਦੀ ਲੁੱਟ ਹੋਣੀ, ਸ਼ੋਸ਼ਣ ਹੋਣਾ, ਇਹ ਆਮ ਗੱਲ ਸੀ, ਜਿਹੜੀ ਅੱਜ ਮੁਹੱਲਾ ਕਲੀਨਿਕਾਂ ਦੇ ਨਾਲ ਤਕਰੀਬਨ ਤੁਸੀਂ ਸੱਤਰ ਅੱਸੀ ਪਰਸੈਂਟ ਫੀਸ ਦੀ ਜਿਹੜੀ ਹੈਗੀ ਹੈ ਲੋਕਾਂ ਨੂੰ ਰਾਹਤ ਮਿਲੀ ਹੈ, ਜਿਹਦੇ ਵਿੱਚ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦਸ ਮੁਹੱਲਾ ਕਲੀਨਿਕ ਬਣੇ ਨੇ। ਇਹ ਮੁਹੱਲਾ ਕਲੀਨਿਕ ਦੇ ਨਾਲ ਆਉਣ ਵਾਲੇ ਦਿਨਾਂ 'ਚ ਚਾਲੂ ਹੋ ਜਾਣਾ ਹੈ। ਵੈਲਨੈਸ ਸੈਂਟਰ ਵੀ ਜਿਹੜਾ ਹੈਗਾ ਇੱਥੇ ਬਣਿਆ ਹੋਇਆ ਹੈ। ਹੋਰ ਵੀ ਕਈ ਪਿੰਡਾਂ ਦੇ ਵਿੱਚ ਸਾਡੇ ਇਸ ਤਰ੍ਹਾਂ ਦੇ ਕੰਸੈਪਟ ਵੱਖ-ਵੱਖ ਪਿੰਡਾਂ ਦੇ ਵਿੱਚ ਚੱਲ ਰਹੇ ਨੇ, ਜਿਹੜੇ ਕਿ ਪਹਿਲਾਂ ਵਾਲੇ ਸਰਕਾਰੀ ਹਸਪੀਟਲ ਜਿਹੜੇ ਬਣਾਏ ਹੋਏ ਸਰਕਾਰਾਂ ਨੇ, ਉਹਨਾਂ ਦੇ ਨਾਲੋਂ ਜ਼ਿਆਦਾ ਸੁਵਿਧਾ ਸਾਨੂੰ ਇੱਥੇ ਮੁਹੱਲਾ ਕਲੀਨਿਕਾਂ 'ਚ ਲੋਕਾਂ ਨੂੰ ਮਿਲ ਰਹੀ ਹੈ।
ਇਸ ਉਪਰਾਲੇ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਮਿਲਦੇ ਹੋ ਜਾਂ ਆਪਣੇ ਜਿਹੜੇ ਸਮਰਥਕ ਨੇ, ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਮਿਲਦੇ ਹੋ, ਤਾਂ ਇਲਾਕੇ ਦੇ ਜਿਹੜੇ ਲੋਕ ਆ ਇਸ ਮੁਹੱਲਾ ਕਲੀਨਿਕ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੋਚ ਰੱਖਦੇ ਆ?
ਦੇਖੋ ਜੀ, ਮੈਂ ਇਹ ਮੁਹੱਲਾ ਕਲੀਨਿਕ ਦੇ ਜਿਹੜੇ ਬਣੇ ਆ ਆਪਣੇ ਹਲਕੇ 'ਚ ਜਾਂ ਬਣ ਰਹੇ ਸੀ ਉਸ ਸਮੇਂ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਸਾਥ ਮੰਗਿਆ। ਲੋਕਾਂ ਨੇ ਇਸ ਹਲਕੇ ਦੇ ਉੱਤੋਂ ਫਤਿਹ ਪ੍ਰਾਪਤ ਕਰਾਈ ਹੈ ਮੈਨੂੰ, ਕਿਉਂਕਿ ਲੋਕ ਖੁਸ਼ ਨੇ। ਲੋਕ ਸਿਹਤ ਨਾਲ ਜੁੜੀਆਂ ਹੋਈਆਂ ਸੇਵਾਵਾਂ ਲੋਕ ਚਾਹੁੰਦੇ ਨੇ ਲੋਕ ਕਿ ਮੇਨ ਸਿਹਤ ਆ, ਉੱਥੇ education ਮੇਨ, education 'ਤੇ ਕੰਮ ਹੋ ਰਿਹਾ ਹੈਗਾ। ਬਿਜਲੀ ਛੇ ਸੌ ਯੂਨਿਟ ਮਾਫੀ ਦੀ ਗੱਲ ਕੀਤੀ ਸੀ, ਪਹਿਲੇ ਸਾਲ ਤੋਂ ਹੀ ਇਹ ਲਾਗੂ ਕਰ ਦਿੱਤਾ, ਜਿਹਦੇ ਉੱਤੇ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੇ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗਿਆ ਹੈਗਾ। ਐਸੇ ਤਰ੍ਹਾਂ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਵੱਡੇ ਪੱਧਰ 'ਤੇ ਹੈ। ਮਾਲਵਾ ਨਹਿਰ ਨਿਕਲ ਰਹੀ ਹੈ, ਉਹ ਵੀ ਵੱਡੇ ਪੱਧਰ 'ਤੇ। ਆਉਣ ਵਾਲੇ ਦਿਨ 'ਚ ਸੀ ਐਮ ਸਾਹਿਬ ਕਹਿ ਕੇ ਗਏ ਨੇ ਕਿ ਨਹਿਰੀ ਪਾਣੀ ਨੂੰ ਲੈ ਕੇ ਹੋਰ ਵੀ ਇਲਾਕੇ ਨੂੰ ਵੱਡੀਆਂ ਖੁਸ਼ਖਬਰੀਆਂ ਜਿਹੜੀਆਂ ਅਨਾਉਂਸ ਕੀਤੀਆਂ ਜਾਣਗੀਆਂ। ਉਹ ਵੀ ਇੱਕ ਵੱਡੀ ਵੱਡੀ ਖੁਸ਼ਖਬਰੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਇਹ ਸਮੱਸਿਆਵਾਂ ਵੀ ਦੂਰ ਹੋਣਗੀਆਂ। ਚੌਵੀ ਘੰਟੇ ਲੋਕਾਂ ਨੂੰ ਜਿਹੜੀ ਲਾਈਟ ਮਿਲ ਰਹੀ ਹੈ, ਉਹਦੇ ਉੱਤੇ ਲੋਕ ਬੜੇ ਖੁਸ਼ ਨੇ, ਕਿਉਂਕਿ ਉਹਦੇ ਵਿੱਚ ਸਮੇਂ ਦੀ ਬਰਬਾਦੀ ਵੀ ਹੁੰਦੀ ਹੈ, ਬਚਤ ਘਟਦੀ ਹੈ ਤੇ ਨਾਲ ਨਾਲ ਪਾਣੀ ਦੀ ਬਰਬਾਦੀ ਵੀ ਘਟਦੀ ਹੈ।
ਮਾਨ ਸਾਹਿਬ ਨੇ ਪੰਚਾਇਤੀ ਚੋਣਾਂ ਦਾ ਸਰਬਸੰਮਤੀ ਦਾ ਜ਼ਿਕਰ ਕੀਤਾ ਹੈ, ਤੁਸੀਂ ਵੀ ਇੱਥੇ ਚੁਣੇ ਹੋਏ ਨੁਮਾਇੰਦੇ ਹੋ, ਕੀ ਲੱਗਦਾ ਕਿ ਸਰਬਸੰਮਤੀ ਨੂੰ ਲੈ ਕੇ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਦਾ ਰੁਖ ਕੀ ਨਜ਼ਰ ਆਉਂਦਾ ਤੁਹਾਨੂੰ?
ਦੇਖੋ ਜੀ, ਸਰਬਸੰਮਤੀ ਹਰੇਕ ਪਿੰਡ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਪਾਉਂਦੀ ਹੈ। ਸਰਕਾਰਾਂ ਹਮੇਸ਼ਾ ਉਤਸ਼ਾਹਿਤ ਕਰਦੀਆਂ ਰਹਿੰਦੀਆਂ ਨੇ ਕਿ ਭਾਈਚਾਰਕ ਸਾਂਝ ਬਣੀ ਰਹੇ, ਸਰਬਸੰਮਤੀ ਕਾਇਮ ਹੋਵੇ। ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ, ਐਗਜ਼ਾਮਪਲ ਰਹੀ ਹੈ, ਉੱਥੇ ਵਿਕਾਸ ਵੀ ਜ਼ਿਆਦਾ ਹੁੰਦਾ, ਕਿਉਂਕਿ ਉੱਥੇ ਧੜੇਬੰਦੀ ਨਹੀਂ ਹੁੰਦੀ, ਇੱਕ ਦੂਜੇ ਦਾ ਕੰਮ ਕਰਨ ਦੇ ਵਿੱਚ ਡੀਕੇ ਨਹੀਂ ਲੱਗਦੇ, ਸਮੱਸਿਆਵਾਂ ਖੜ੍ਹੀਆਂ ਨਹੀਂ ਹੁੰਦੀਆਂ। ਮਾਨ ਸਾਹਿਬ ਨੇ ਜਿੱਥੇ ਅਨਾਉਂਸ ਕੀਤਾ, ਉੱਥੇ ਮੈਂ ਵੀ ਹਲਕੇ ਦੇ ਵੱਖ-ਵੱਖ ਸਾਥੀਆਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਵੀ ਸਰਬਸੰਮਤੀ ਕਰਨ ਲਈ ਬੇਨਤੀ ਕੀਤੀ ਹੈ ਕਿ ਪਹਿਲ ਦੇ ਆਧਾਰ 'ਤੇ ਸਰਬਸੰਮਤੀ ਕਰੋ ਔਰ ਇਹੋ ਜਿਹੇ ਇਨਸਾਨ ਚੁਣੋ ਜਿਹੜੇ ਲੋਕ ਹਿੱਤ ਲਈ ਚੰਗੇ ਹੋਣ, ਇਹੋ ਜਿਹੇ ਇਨਸਾਨ ਚੁਣੋ ਜਿਹੜੇ ਸਰਕਾਰ ਨਾਲ ਤੁਰ ਕੇ ਸਰਕਾਰ ਦਾ ਲਾਹਾ ਲੈ ਸਕਣ, ਖੱਟ ਸਕਣ। ਇਹ ਨਾ ਹੋਵੇ ਕਈ ਵਾਰ ਸਰਪੰਚ ਚੁਣਿਆ ਜਾਂਦਾ, ਬਣ ਜਾਂਦਾ ਜੀ, ਨਾ ਜੀ ਮੈਂ ਤਾਂ ਅਕਾਲੀ ਦਲ ਦਾ, ਤਾਂ ਮੈਂ ਤਾਂ ਆਮ ਆਦਮੀ ਪਾਰਟੀ ਸਰਕਾਰ ਤੋਂ ਕੋਈ ਮੰਗ ਲੈਣ ਲੈਣੀ ਨਹੀਂ ਜਾਣਾ, ਮੈਂ ਤਾਂ ਕੰਮ ਹੀ ਨਹੀਂ ਕਰਾਉਣਾ, ਮੈਂ ਤਾਂ ਕਾਂਗਰਸ ਦਾ ਜੀ। ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਰਪੰਚ ਉਹ ਚੁਣੋ ਜਿਹੜਾ ਸੱਤਾਧਾਰੀ ਕਿਸੇ ਵੀ ਸਰਕਾਰ ਤੋਂ ਫਾਇਦਾ ਲੈ ਸਕੇ ਔਰ ਲੋਕਾਂ ਦਾ ਭਲਾ ਕਰ ਸਕੇ। ਹਾਂਜੀ।
MLA ਸੁਖਬੀਰ ਸਿੰਘ ਮਾਇਸਰਖਾਨਾ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਚੁਣੌਤੀਆਂ ਦੇ ਮੱਦੇਨਜ਼ਰ ਉਹਨਾਂ ਨੇ ਆਪਣਾ ਪੁਆਇੰਟ ਆਫ View ਰੱਖਿਆ ਏ ਕਿ ਅੱਗੇ ਕਿਸ ਤਰੀਕੇ ਦੇ ਫੈਸਲੇ ਲੈਣ ਦੀ ਜ਼ਰੂਰਤ ਜਾਪਦੀ ਹੈ, ਖਾਸ ਕਰ ਤੌਰ ਤੇ ਜਿਹੜਾ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।